ਓਏ ਉਹ ਤੇਰੀ ਭਾਈ ਨੂੰ ਭੰਨੂ। ਓਏ ਬਾਈ, ਟਰੈਕਟਰ ਫੜ ਤੂੰ। ਇੱਕ ਤਾਂ ਗੱਡੀ ਕੱਢਿਆ ਦੀ, ਟਰੈਕਟਰ ਦੂਜਾ ਵੀ ਗੜ ਗਿਆ ਬਾਈ ਉਰੇ। ਇਹ ਲੈ, ਜ਼ੋਰ ਲੱਗ ਰਿਹਾ ਹੈ। ਮੁਸ਼ਕਲ ਆ ਹੁਣ ਤਾਂ। ਹੋ ਗਿਆ ਓਏ। ਲੈ ਵੀ ਲਵਲੀ, ਟਰਾਲੀ ਕਰਦੀ ਖਾਲੀ, ਡਰਾਈਵਰ ਨਵਾਂ ਜੁੜ ਚੁੱਕਿਆ ਬਾਈ। ਸਤਿ ਸ੍ਰੀ ਅਕਾਲ ਜੀ।
ਬੇਟਾ, ਸਤਿ ਸ੍ਰੀ ਅਕਾਲ ਬੇਟਾ।
ਕੀ ਹਾਲ ਨੇ ਜੀ? ਡਰਾਈਵਰ ਤੁਸੀਂ ਉਰੋਂ ਬਣੋਗੇ ਜਾਂ ਤੁਸੀਂ ਸਿੱਧਾ ਉੱਥੇ?
ਉਰੋਂ ਹੀ ਚੱਲ ਓਏ।
ਦੇਖਦੇ ਆ, ਚੱਲ ਕੋਈ ਗੱਲ ਨਹੀਂ। ਓਏ, ਬਹੁਤ ਹਵਾ ਕਰਦੇ ਨੇ ਬਲੌਗਾਂ 'ਚ।
ਹੁਣ ਚਲਾਉਣ ਲੱਗਿਆ।
ਸਾਨੂੰ ਟਰੈਕਟਰ ਦਾ ਐ ਪਤਾ, ਗਰਾਰੀਆਂ ਦਾ, ਟਰਬੋਆਂ ਦਾ। ਇਹਨੂੰ ਦੇਖਦੇ ਆ ਵੱਡੇ ਪਲੇਅਰ ਨੂੰ। ਆਇਆ ਬਾਈ, ਤੂੰ ਵੀ ਨਾਲੇ ਚੱਲੇਗਾ, ਆ ਜਾ।
ਇਹ ਵੇਖੋ, ਇਹ ਟਰੈਕਟਰ ਹੈਗਾ ਬਹੁਤ ਤਕੜਾ ਇਹਦਾ।
ਹਾਂ,
ਪਹਿਲੀ ਤੀਜਾ ਗੇਅਰ ਪਾਓ ਐ ਤੀਜੇ ਚ।
ਤੀਜੇ 'ਚ ਸਟਾਰਟ ਸਿੱਧੀ। ਚੱਲ ਆ ਜਾ ਕਰਾਂ।
ਮੈਂ ਅੰਦਰ ਸਰਦਾਰ ਬੈਠੂ ਮੇਰੇ ਸਾਈਡ।
ਚੱਲ ਬਾਈ। ਓਏ, ਪਹਿਲੀ ਗੱਲ ਦੀ ਮੱਥਾ ਨਹੀਂ ਟੇਕਿਆ ਓਏ।
ਮੈਂ ਤਾਂ ਟੇਕ ਕੇ ਆਇਆ ਗੱਡੀ 'ਚ।
ਡਰਾਈਵਰੀ 'ਚ ਪਹਿਲਾਂ ਮੱਥਾ ਟੇਕ, ਟਰੈਕਟਰ ਚਲਾਇਆ ਹੁਣ ਤੂੰ। ਬਸ ਚੱਲ, ਮੱਥਾ ਟੇਕ ਰਹਾ। ਟੇਕ ਲਿਆ ਮੱਥਾ?
ਓਏ ਖੜ ਜਾ ਯਾਰ।
ਤੇਰੇ ਕਰ ਲੈ, ਇੱਟਾਂ ਪਈਆਂ ਨੇ ਉਧਰ।
ਮੈਂ ਬੜੇ ਰਹੂੰਗਾ ਬਿੰਦਰ।
ਚੱਲ ਚੱਲ ਬਾਈ, ਚੱਲ।
ਐ
ਓ ਮੱਤੀ ਓਏ। ਚੱਲ ਬਾਈ ਚੱਲ। ਓਏ, ਕਹੀ ਪਈ ਆ।
ਉਹ ਖੜ ਜਾ, ਮੈਂ ਨਹੀਂ ਚਲਾਉਂਦਾ ਓਏ। ਭਾਈ ਦਾ ਨਹੀਂ।
ਓ ਹੌਲੀ ਤੋਰ ਲਾ ਭਾਈ, ਜਹਾਜ਼ ਓਏ। ਓ ਹੌਲੀ ਤੋਰ ਲਾ, ਉਖੜੀਆਂ ਨੇ, ਓ ਉਖੜੀਆਂ ਨੇ ਭੈਣ ਦਾ ਯਾਰ।
ਓਏ ਗਾਣੇ ਲਾ ਦੋ।
ਓਏ, ਗਾਣੇ ਲਾ ਦੇ ਬਾਈ। ਓਏ ਚੱਲ ਰਹੀ, ਓਏ ਚੱਲ ਰਹੀ ਆ ਤਾਂ। ਖੜ ਜਾ, ਗੱਡੀ ਆ ਗਈ ਓਏ, ਗੱਡੀ ਸਾਈਡ ਤੇ। ਲੰਘ ਜਾ ਬਾਈ, ਲੰਘ ਜਾ। ਆ ਬਾਬੇ, ਦੇਖ ਕੇ ਉਹ ਟੋਪੇ ਚ ਨਾ ਲਾ ਦੀ।
ਤੇਰੀ ਦਾ ਜਾਣਦਾ ਉਹ
ਹੌਲੀ ਚੱਲ, ਚੱਲ ਖਿੱਚ ਦੇ, ਖਿੱਚ ਦੇ, ਖਿੱਚ ਦੇ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ। ਚੱਕ ਓਏ।
ਇਹ ਨਾ ਬਿੰਦਰ
ਓਏ ਝਾੜੀਆਂ ਨੇ ਭਰਾ।
ਹੁਣ ਵੇਖੀ, ਇੱਧਰ ਜਾਣ ਕੇ ਸਲਿੱਪ ਹੁੰਦਾ ਜੀ।
ਆਉਂਦਾ ਦੇਖ ਲਾ, ਨਾਲ ਨੂੰ ਦੂਜਾ ਗੇੜਾ ਲਿਆ ਤੇਰਾ ਮਾਸੜ ਰਾਜਾ।
ਮੈਂ ਉੱਤੇ ਚੜ ਦੂੰਗਾ।
ਕੀ ਆ ਓਏ, ਸਾਰੇ ਪਲਟਾ ਦੇ ਦੀ।
ਆਪਣੇ ਲਾਉਂ।
ਐਂ ਕਦੇ ਜਾਣਾ, ਐਂ ਜਾਣਾ।
ਆਏ ਜਾਣਾ, ਇੱਧਰ ਮੋੜ ਲੈ।
ਮੋੜ ਦੇ। ਜਾ, ਇੱਧਰ ਜਾਣਾ।
ਉਹ ਤੂੰ ਨਹੀਂ ਜਾਣਾ ਮਸ਼ੀਨ ਮਸ਼ੀਨ
ਜਾਣਾ ਨਹੀਂ ਪਤਾ ਤੈਨੂੰ ਕਿੱਧਰ ਹੈ, ਜਾਣਾ ਨਹੀਂ ਪਤਾ ਕਿੱਧਰ ਹੈ।
ਅੜਦਾ ਨਹੀਂ
ਉੱਥੋਂ ਆਏ ਜਾਣਾ, ਸੁਣ ਗਿਆ? ਉੱਥੋਂ ਉੱਥੋਂ ਆਏ ਜਾਣਾ।
ਤੇ ਕਣਕ ਦੇ ਵਿੱਚ ਹੀ ਕੱਢ ਦੇ। ਨਹੀਂ ਫੁੱਲ ਪਾ ਦੇ ਚੌਥਾ ਭੈਣ ਚੋਦਾ ਰੇਤਾ ਪਵਾਈਆਂ ਨੇ ਪਿੱਛੋਂ
ਜ਼ੋਰ ਮਾਰ ਮਾੜਾ ਆ,
ਜਾਗਾ।
ਯਾਰਾ ਮਾਰਾ ਭੈਣ ਭਾਈ ਮੂੰਹ ਕਰ ਲਿਆ ਭੈਣ ਦਾ ਯਾਰ ਬੰਦਾ ਕੀ ਕੱਢ ਦੇ
ਖਿੱਚ ਮਾੜਾ ਆ ਤੋਰ ਯਾਰ।
ਉਹਦਾ ਖਾਲੀ ਕਰੀ ਜਾਂਦਾ ਨਾ।
ਆ ਰੇਤਾ ਪਵਾਤਾ ਉਹਦਾ ਤਾਂ
ਟੱਕ ਦਾ ਭੈਣ ਕੀ
ਉਰੋਂ ਲਿਆ ਕੇ ਉੱਥੋਂ ਆਏ ਮੋੜ ਕੇ ਤੇ ਨਾਲ ਲਾ ਦੇ।
ਹਾਂ, ਮੈਨੂੰ ਕਾਹਨੂੰ ਪਤਾ ਹੈ।
ਉਹ ਬੁਲਾ ਰਿਹਾ ਹੈਪੀ।
ਹਾਂ, ਸਮਝ ਗਿਆ।
ਚੱਲ ਆ ਬੈ ਗਿਆ ਪੁਰਾਣਾ ਡਰਾਈਵਰ ਤਾਂ ਆਪਣਾ, ਨਵਾਂ ਡਰਾਈਵਰ ਦੇਖੋ ਕੀ ਕਰਦਾ। ਕੀ ਕੀ ਖੜ ਜਾ, ਕੀ ਲੱਗਦਾ ਬਿੰਦਰ ਇਹਦਾ
ਭੈਣ ਦੀ ਨਾ ਖਾਲੀ ਹੈ ਭੈਣ ਦਾ ਯਾਰ ਗੱਡੀ ਜਾਂਦਾ ਦੀ
ਕਿੱਧਰ ਲਈ ਜਾਂਦਾ? ਇਹਦਾ ਲਾ ਵੀ ਹੋਰ ਪਾਸੀ ਦੂ ਟਰੈਕਟਰ ਮੈਨੂੰ ਲੱਗਦਾ।
ਲੱਗ ਤਾਂ ਲੰਘਿਆ ਉਹ ਇਧਰੋਂ ਭਰੂ ਟੱਟੀ,
ਆ ਚੱਲ ਉਹ ਲਵੇ ਚੱਲਦੇ ਆ,
ਇਧਰੋਂ ਭਰੂ ਉਹਨੂੰ ਇਹ ਟੱਟੀ
ਆ ਆ ਆ ਚੱਲੀਏ, ਆ ਜਾ। ਓਏ ਆਉਣਗੇ ਤਾਂ ਹੈਗੇ, ਦੇਖ ਲਈਏ, ਕੀ ਪਤਾ ਬਾਹਰੇ ਟਕਿਆ ਤੇ ਤੇਰੇ ਵਾਂਗੂ ਮਿੱਟੀ ਵੀ। ਕਰਨ ਲਾਹੜਾ ਕੌਰੀ ਦਾ ਮੁੰਡਾ ਉਹ ਚੋਬਰ ਮੈਨੂੰ ਲੱਗਦਾ ਤਾਂ ਥੋੜਾ ਜਿਹਾ ਵਧੀਆ, ਮਤਲਬ ਡਰਾਈਵਰ। ਬਾਕੀ ਦੇਖੋ ਭਾਈ ਕੀ ਰੰਗ ਢੰਗ ਨੇ। ਕਿਉਂ ਓਏ ਹੈਪੀ ਬਾਹਰੇ ਡੋਲੀ ਜਾਈ ਮਿੱਟੀ ਓਏ।
ਇਹ ਟੱਕੀ ਲੂ ਡਰਾਈਵਰ ਟੱਕੀ ਲੂ।
ਹੈ ਮੈਂ ਕਹਿਣਾ ਵਧੀਆ ਡਰਾਈਵਰ ਹੈ ਥੋੜਾ ਜਿਹਾ ਇਹ ਮੈਨੂੰ।
ਹਾਂ, ਪਰ ਕੌਰੀ ਦਾ ਸਿਖਾਇਆ ਹੋਇਆ।
ਸਹੀ ਗੱਲ ਆ, ਮੁੰਡਾ ਜਾਣਦਾ ਤਾਂ ਓਏ ਜਮਾ ਸਹੀ ਮਿੱਟੀ ਪਵਾ ਰਿਹਾ ਭਾਈ ਵਿਚਾਲੇ।
ਹਾਂ, ਇਹ ਤਾਂ ਠੀਕ ਹੈ
ਓਕੇ ਆ ਡਰਾਈਵਰ ਹਨਾ, ਚੋਟੀ ਦਾ ਡਰਾਈਵਰ ਕਹਿ ਸਕਦੇ ਇਹਨੂੰ ਆਪਾਂ।
ਹੈ ਕੋਈ ਇਹ ਤਾਂ ਆਪਾਂ ਛੱਡ ਸਕਦੇ ਆ ਕੰਮ ਕੰਮ ਛੱਡ ਸਕਦੇ ਆ ਇਹਦੇ ਸਿਰ ਤੇ ਕੰਮ ਨਾ ਮੈਂ ਹਜ਼ਾਰ ਦੂ ਅੰਦਰ ਦਾ ਨੰਗ ਚ ਲਿਆ ਤੂੰ
ਐਕਸਪੀਰੀਅੰਸ ਪੂਰਾ ਇਹਨੂੰ ਮੁੰਡੇ ਨੂੰ ਹੈ ਇਹਦੇ ਸਿਰ ਤੇ, ਬਿੰਦਰ ਸਿਰ ਤੇ। ਹਾਂ ਸਹੀ ਗੱਲ ਹੈ, ਹੈ ਕਲਾ ਮੁੰਡੇ ਚ, ਇਹੋ ਜਿਹੀ ਗੱਲ ਨਹੀਂ ਹੈਗੀ। ਹੁਣ ਤੱਕ ਇਹਨੇ ਟਰੈਕਟਰ ਹੀ ਚਲਾਇਆ ਗੌਰੀ ਵਾਲੇ ਨੇ, ਪੜਾਈ ਚ ਤਾਂ ਫੇਲ ਹੈ ਵੀ।
ਕੌਰੀ ਦਾ ਬਾਹੀ ਚ ਨਾ ਫੇਰ ਹੈ।
ਹਾਂ ਬੈਕ ਬੈਂਚਰ ਹੈ ਇਹ, ਪੜਾਈ ਚ ਤਾਂ ਸਕੂਲ ਚੋਂ ਇਹਦਾ ਕਈ ਵਾਰ ਨਾਂ ਕੱਟ ਚੁੱਕੇ ਨੇ।
ਹਾਂ, ਤਿੰਨ ਵਾਰ ਤਾਂ ਨਾਮ ਘਟ ਗਿਆ ਇਹਦਾ, ਪਰ ਸਿਫਾਰਸ਼ਾਂ ਪਵਾ ਕੇ।
ਹਾਂ ਚੱਲ ਕੋਈ ਗੱਲ ਨਹੀਂ, ਕੋਈ ਕੰਮ ਤਾਂ ਆਉਂਦਾ। ਓਏ ਬਿੰਦਰਾ ਓਏ ਸ਼ਰਮ ਕਰ ਲੈ ਓਏ ਚੌਰਿਆ।
ਹੁਣ ਤਾਂ ਭਰ ਗਈ ਟਰਾਲੀ, ਹੁਣ ਤਾਂ ਡਿੱਗੂਗੀ ਮਿੱਟੀ।
ਆ ਜਾ ਅੱਗੇ ਲੈ ਅੱਗੇ।
ਤੇਰੇ ਸਾਲ ਕੇ ਖੜ ਜਾ ਖੜ ਜਾ ਖੜ ਜਾ।
Fail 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 fail.
ਹੈਂ ਆ ਤੋੜੂਗਾ ਕੋਸਾ ਟਰੈਕਟਰ ਦਾ।
ਐਣ ਦੇ ਯਾਰ,
ਚੱਲ ਆ ਤੇਰੇ ਸਾਲ, ਉਹ ਤੇਰੀ ਭੈਣ ਨੂੰ ਆ ਤੋੜੂ। ਓਏ ਓ ਟਰੈਕਟਰ ਤੋੜੂਗਾ। ਏ ਲੈ ਆ ਤੋੜੂ।
ਮੇਰੀ ਰੀਸ ਕਰੂ ਬਿੰਦਰ ਸਰਦਾਰ ਹੀ ਨਹੀਂ ਸਾ।
ਉਹ ਲੈ ਜਾ ਖਿੱਚ ਕੇ। ਓਏ ਉਹ ਵਾਹਣ ਪੱਟਣ ਆਇਆ ਤਾਂ।
ਉਹ ਤਾਂ ਦੇਖ ਲੈ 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 ਓਏ ਲੈ ਲੈ
ਏ ਲੈ ਓਏ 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 ਵਾਹਣ ਪੱਟਣ ਆਇਆ ਤਾਂ। ਓਏ ਚੱਲ।
ਲੈ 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 ਕੱਲ ਦਾ ਜਵਾਬ ਕੇ ਕਹਾ ਮੈਂ ਮੀਟ
ਏ ਓਏ ਓ
ਡੱਕ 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 ਉਹ ਡੱਕ ਡੱਕ
ਉਹ ਡੈਕ ਤੋੜਦਾ ਬਾਈ। ਓਏ ਐਡਾ ਬੇਭਾਗਾ ਡਰਾਈਵਰ ਆਦਾ ਯਾਰ, ਸਾਰਾ ਡੈਕ ਤੋੜਦਾ ਬਾਈ ਬੰਦੇ ਨੇ।
ਚੱਲ ਓਏ ਅਰੇ ਕਰ ਬਾਬਾ ਉਹ ਕਰ ਕਰ ਬਾਬਾ ਹੋ ਗਿਆ।
ਇਹ ਡੈਕ ਟੁੱਟੂ ਏ। ਚੱਲ ਚੱਲ ਚੱਲ, ਉਹ ਲੰਘ ਗਿਆ। ਓਏ ਚੱਲ ਗਿਆ ਓਏ ਤੇਰੇ ਸਾਲ ਦਾ।
ਉਹ ਕੰਨ ਲਾ ਕੇ
ਚੱਲ ਚੱਲ ਚੱਲ, ਇਹਨੂੰ ਲਾਓ ਟਰੈਕਟਰ ਤੋਂ। ਕਿਹਨੇ ਬਿਠਾਇਆ ਇਹਨੂੰ? ਤੋਰ ਲਾ। ਉਹ ਅੱਗੇ ਤੋਰ ਲਾ ਬਾਈ, ਘਰੇ ਵੀ ਜਾਣਾ। ਕਿਹੜਾ ਡਰਾਈਵਰ ਹੈ ਯਾਰ ਇਹਦਾ? ਜਮੀ ਨੰਗ ਜਾ ਡਰਾਈਵਰ ਓਏ। ਇਹ ਤਾਂ ਮੋ ਟਰੈਕਟਰ ਤੋੜੂ ਡਰਾਈਵਰ ਹੈ।
ਮੈਂ ਤਾਂ ਉੱਥੇ ਵੀ ਲੈ ਗਿਆ ਸੀ, ਆ ਇੱਥੇ ਕੱਟ ਨੇ ਵਿਚਾਲੇ ਵੀ ਭੈਣ ਕਿਹਦਾ ਇਹ।
ਟਰੈਕਟਰ ਤੋੜੂ ਡਰਾਈਵਰ ਹੈ। ਬੰਦ ਕਰੂ ਜੇ ਟਰੈਕਟਰ ਬੰਦ ਹੋ ਗਿਆ ਥਾਪੜੇ ਦੇ।
ਹਾਂ ਓਏ ਡੈਕ ਡੈਕ ਅੰਦਰ ਕਰ ਲੈ,
ਓ ਡੈਕ ਡੈਕ ਡੈਕ
ਕੱਢ ਤਾਂ ਦੇ ਹੈਗਾ ਡਰਾਈਵਰ ਦਾ ਭੈਣ ਚੋਦ ਇਹ। ਐ ਨਿਕਲਦਾ ਕੁੱਤਾ
ਆ ਤਾਂ ਗਲਤ ਬਿਠਾਤਾ ਓਏ, ਆ ਤਾਂ ਗਲਤ ਬਿਠਾਤਾ ਭਾਈ ਸੀਟ ਤੇ।
ਉਹਦਾ ਦੁਬਾਰਾ ਜਨਮ ਲੈ
ਬਿੰਦਰਾ ਪਰਾਂ ਹੋ ਜਾ, ਉੱਤੇ ਚੜ੍ਹ ਜਾ ਨਹੀਂ ਉਹਦਾ।
ਓਏ ਉਹ ਤੇਰੀ ਭਾਈ ਨੂੰ ਭੰਨੂ। ਓਏ ਬਈ ਟਰੈਕਟਰ ਫੜ ਤੂੰ। ਓਏ ਇਹਨੂੰ ਥੱਲੇ ਲਾ, ਇਹਨੂੰ ਇਹਨੂੰ ਥੱਲੇ ਲਾ, ਥਾਪੜੇ ਇਹਦੇ ਥਾਪੜੇ ਲਾਉਣੇ, ਥੱਲੇ ਲਾ
ਓਏ ਆ ਦਬ ਗਈ ਓਏ, ਕੋਈ ਚ ਦਬ ਗਈ, ਕੋਈ ਚ ਦਬ,
ਡੈਕ ਲਿਕੜ ਜੂਗਾ
ਕੋਈ ਦਬ, ਕੋਈ ਚ ਦਬ ਗਈ।
ਇਹਨੂੰ, ਥੱਲੇ ਲਾ ਤੂੰ, ਤੂੰ ਥੱਲੇ ਆ, ਤੂੰ ਥੱਲੇ ਆ ਜਾ।
ਹੈ। ਉਹ ਭਾਈ ਯਾਰ ਕਿੱਥੋਂ ਲੈਂਦੀ ਆ ਦੱਸੀ?
ਉਹ ਮੇਰਾ ਵੀਰ ਥੱਲੇ ਆ ਜਾ, ਜਲੂਸ ਕਰਦਾ ਟਰੈਕਟਰ ਦਾ।
ਅਰ ਜਾ ਟਕਾਈ ਨਾਲ ਕੱਢ ਆ ਵੀ ਕਰ ਗਿਆ।
ਓਏ ਆ ਗ੍ਰਹਿ ਚੱਕ ਲੈ ਨਾਲ। ਇੱਕ ਤਾਂ ਗੱਡੀ ਗੱਡਿਆ ਦੀ ਟਰੈਕਟਰ ਦੂਜਾ ਵੀ ਗੜ ਗਿਆ ਭਾਈ ਉਰੇ। ਇਹ ਲੈ ਜ਼ੋਰ ਲੱਗ ਰਿਹਾ, ਮੁਸ਼ਕਲ ਆ ਹੁਣ ਤਾਂ।
ਨਿਕਲਦਾ ਨਹੀਂ
ਇਹ ਵੀ ਗੜ ਗਿਆ ਭਾਈ।
ਇਹ ਮੈਂ ਹੁੰਦਾ ਮੈਂ
ਓਏ ਉਰੋਂ ਇੱਕ ਹਿਸਾਬ ਲਾ ਸਕਦੇ ਹੋ ਤੁਸੀਂ, ਕੀ ਹਿਸਾਬ ਲੱਗ ਰਿਹਾ ਉਹਨੂੰ?
ਮੰਦ ਭਾਗੀ ਹੈ,
ਡਰਾਈਵਰ ਡਰੂਵਰ ਨਹੀਂ
ਆਹ ਗੱਲ ਜਮਾ
ਮੰਦ ਭਾਗੀ।
ਓਏ ਇਹਦਾ ਯਾਰ।
ਸੱਚੀ ਆ ਬਾਬੇ, ਦੋਵੇਂ ਟਰੈਕਟਰ ਗੜ ਗਏ ਰਾਜੇ।
ਓਏ ਮੈਨੂੰ ਸੌ ਲੱਗੇ ਫਿਰ ਤੇ।
ਆ ਬੇਭਾਗਾ ਬਈ, ਕੰਮ ਵਧਾ ਕੇ ਰੱਖਦਾ ਬਈ।
ਓਏ ਯਾਰ ਇਹਦਾ ਯਾਰ ਝੋਟਾ ਟਰੈਟਾ ਕਿੱਥੋਂ ਲਿਆਂਦੀ ਆ ਬਈ ਟਰਾਲੀ ਦੱਸੋ।
ਜਿੰਨੀ ਮਿੱਟੀ ਭਰੀ ਦੀ ਸਾਰੀ ਹੁਣ ਲਿਫਟ ਚੱਕਣੀ ਪਊਗੀ ਉਰੇ। ਆ ਉਰੇ ਕੂਈ ਦੀ ਕੂਈ ਚ ਗੱਡਦਾ ਟਰੈਕਟਰ।
ਮੈਂ ਕਹੀਂ ਆਪਾਂ ਨੂੰ ਕੀ ਪਤਾ ਲੱਗਦਾ ਵੀ ਕੀ ਆ ਉਰੇ।
ਖੋਲ ਓਏ
ਖੋਲ ਦੇਗਾ ਓਏ। ਇਹ ਤਾਂ ਤਾਂ ਹੁਣ ਸਮਾਰ ਗਈ ਭੈਣ ਚੋਂ ਨੇ ਉਧਰੋਂ।
ਇਹਨੂੰ ਤਾਂ ਗਲਤ ਲੈ ਨਾਲ ਯਾਰ ਲਵਲੀ। ਓਏ ਪੈਰ ਨਾ ਹੋਈ ਯਾਰ ਇਹ।
ਤੌਲੀ ਦਾ ਭਤੀਜਾ ਆਏ ਨਹੀਂ।
ਚੱਲ ਚੱਲ ਆਈ ਨਿਕਲੂ।
ਓਏ ਨੇ ਉਹ ਗਲਤ ਖੋਲਦਾ ਭੈਣ ਦੇ ਯਾਰ।
ਚੱਲ ਇਹ ਲੈ, ਚੱਲ ਹੁਣ ਮਾਰ,
ਗਿੱਦੜਾਂ ਦੇ ਕੁੱਤੇ ਜੇ ਸ਼ਿਕਾਰ ਮਾਰਨ ਲੱਗ ਕੇ ਫਿਰ ਤਾਂ ਪੱਟ ਗਏ ਪੂਰੇ।
ਚੱਲ
ਉਹ ਮਿੱਟੀ ਨੇ ਧੱਕਦੀ ਹੁਣ ਤਾਂ ਲੱਭ ਨਹੀਂ ਤਾਂ ਲੁੱਲਣੇ ਕਰਾ।
ਆਏ ਹੋਏ ਕਿੱਥੇ ਯਾਰ ਬਈ, ਇਹ ਗਲਤ ਬੰਦਾ ਲਿਆਂਦਾ ਯਾਰ ਨਾਲ ਅਸੀਂ। ਬਲਾ ਉਹਦੇ ਚੱਕਰ 'ਚ ਅਸੀਂ ਤਾਂ ਉਰੇ ਫਸ ਗਏ ਧੁੱਪੇ।
ਆਈ ਨਾ।
ਉੱਤੇ ਸੂਰਜ ਕਹਿੰਦਾ ਮੈਂ ਤੇਰਾ ਦੇਣਾ ਕੀ ਆ, ਲੈ ਫੁੱਲ ਅੱਗੇ ਸੱਟਣ ਲੱਗ ਰਿਹਾ।
ਹਾਂ
ਇਹਦੇ ਮਾਰੀ, ਇਹਦੇ ਲੰਘਣਾ।
ਮੈਨੂੰ ਫੜਾ ਅਸਲ ਮੈਂ ਓਏ ਆ ਕਹੀ, ਤੂੰ ਐ ਕਰ ਆ ਫੜ, ਮੈਨੂੰ ਕਹੀ ਫੜਾ।
ਉਹ ਮਾਂਗਦੇ ਤੇ ਖੋਲ ਦਾ ਡਾਲਾ ਭੰਨ ਕਹੀ ਨਾ ਤੋੜਦੀ ਸੀ, ਪਤਾ ਕਹੀ ਗਲ ਪੈ ਜੂ।
ਨਾ ਕੀ ਕਰਤਾ ਯਾਰ ਇਹ।
ਭਾਈ ਮੇਰੀ ਗੱਲ ਸੁਣੋ, ਡਰਾਈਵਰੀ ਤੇ ਕੋਈ ਸ਼ੱਕ ਨਹੀਂ ਕਰਨਾ।
ਹੂੰ
ਕਿੱਥੋਂ ਟਰਾਲੀ ਲਿਆਂਦੀ ਆ ਬਿੰਦਰ ਲਿਆ ਕੇ ਦਿਖਾਉਂਦਾ।
ਉਹ ਇੰਨੀ ਤਾਂ ਬਿੰਦਰ ਵੀ ਲੈ ਦੀ ਗੱਡਿਆ ਤਾਂ ਨਹੀਂ ਬਿੰਦਰ ਨੇ।
ਉਹ ਰਹਿਣ ਦੇ, ਮੈਂ ਤਾਂ ਗੜੀ ਹੋਈ ਲਿਆ ਪੁੱਤ, ਗੜੀ ਹੋਈ ਲਿਆ
ਹਾਂ
ਚੱਲ ਚੱਲ ਖੋਲ ਓਏ।
ਕੇ ਦਿਖਾਵੇ।
ਨਾ ਖੋਲ ਬਿੰਦਰ, ਦੋ ਟਰੈਕਟਰ ਫਸਾ ਦੇ ਭਾਈ। ਐਡਾ ਗਰਾਇਆ ਆ ਬੰਦਾ ਦਾ ਯਾਰ। ਲਾਡੀ ਸੱਚੀ ਕਹਿਣਾ ਨੂੰ ਇਹ ਗਰਾਇਆ ਹੈਗਾ ਤਾਂ ਇਹ। ਉਧਰ ਉਹ ਲਾਦਾ ਵਿਚਾਰਾ ਕਹੀਆਂ ਜਾ ਕੇ ਉਹ ਲੱਗ ਰਿਹਾ ਇੱਕ ਲੱਗ ਰਹੇ। ਫਿਲਮ ਚੱਲ ਰਹੀ ਹੈ ਇੱਕ ਨੰਬਰ ਦੀ ਹਨਾ, ਹੈ ਜੀ ਲਵਾਰ ਗਿਆ ਪੂਰਾ।
ਪੂਰੀ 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 ਪੂਰਾ ਦੁਪਹਿਰਾ ਦੁਪਹਿਰਾ ਵਧੀਆ।
ਦੁਪਹਿਰਾ ਵਧੀਆ ਲੰਘੂ। ਆਹ ਦੇਖ, ਆਹ ਤਾਂ ਤੋੜੂ ਆ ਜਾ ਟਰੈਕਟਰ, ਆਹ ਤਾਂ ਤੋੜ ਕੇ ਲਿਆਊ ਘਰੇ। ਪੰਗੇ ਲੈਣ ਨੂੰ ਨਹੀਂ ਹਟਦਾ, ਤਾਂ ਹੀ ਇਹਦਾ ਡੈਡੀ ਚੱਕਣ ਨਹੀਂ ਦਿੰਦੇ ਇਹਨੂੰ ਟਰੈਕਟਰ। ਓਏ ਬੰਦ ਕਰ ਦੋ। ਆਹ ਟਰੈਕਟਰ ਜਿਹਦਾ ਜ਼ੋਰ ਲੱਗਦਾ ਮੈਨੂੰ, ਖਿੱਚ ਲਿਆਊ ਤਾਂ ਹਨਾ।
ਆ ਜਾ ਮਾਰੇ ਚੱਲ ਆਪਣਾ ਹੋ ਗਿਆ ਭੈਣ ਦਾ ਯਾਰ, ਆ ਗਿਆ ਆ ਆ ਆ ਜਾ
ਤੇਰੇ ਸਾਥ ਕੇ ਉਹ ਹੈਪੀ।
ਆ ਗਿਆ।
ਚੱਲ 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 ਚੱਲ।
ਤੇਰਾ ਹੋਰ ਜਾਣ ਦੇ ਬਾਬਾ।
ਇੱਧਰ ਆ ਫਿਰਦਾ, ਗੇੜੇ ਕੱਢਦਾ ਵਿੱਚ। ਪੂਰੀ ਤਕੜੀ ਫਿਲਮ ਬਣਵਾਤੀ ਬਾਈ ਇਹਨੇ ਤਾਂ ਸੌਰੀ ਵਾਲੀ। ਆ ਤਾਂ ਜ਼ੋਰ ਬਹੁਤ ਆ, ਝੋਟੇ ਜਾਂ ਨਾ ਜ਼ੋਰ ਹੈ ਚੱਲ ਤੇਰੇ ਸਾਥ ਕੇ ਉਹ ਤੇਰੇ। ਆਹ ਹੁੰਦੀ ਆ ਡਰਾਈਵਰੀ ਓਏ, ਆਹ ਹੁੰਦੀ ਆ ਡਰਾਈਵਰੀ ਓਏ, ਆਹ ਹੁੰਦੀ ਆ ਡਰਾਈਵਰੀ। ਮਾਇਆ ਕਹਿੰਦਾ ਬਹੁਤ ਵੱਡਾ ਡਰਾਈਵਰ ਆ।
ਓਏ ਆਪਣਾ ਬਾਈ ਗੜ ਜਾ ਦੇਖਿਆ ਦੇਖਿਆ ਟਾਇਰ ਦਿਖਾਈ।
ਇੱਧਰ ਮੈਂ ਕਹਿੰਦਾ ਸਟਾਰਟ ਵੀ ਨਹੀਂ ਹੋ ਰਿਹਾ,
ਇਹਨੇ ਪੈਣ ਬੰਦ ਕਰ। ਹਟ ਜਾ ਹਟ ਜਾ ਹਟ ਜਾ, ਕੁਛ ਨਾ ਕਰ ਓਏ।
ਸਟਾਰਟ ਵੀ ਨਹੀਂ ਹੋ ਰਿਹਾ ਓਏ।
ਉਹ ਦੇ ਆ ਕਲ ਤਾਂ ਹਣੀ ਬਿੰਦਰ ਨੂੰ ਕਰਨਾ ਟਰਾਲੀ।
ਓਏ ਆ ਬਸ ਸੁਣਦਾ ਨਹੀਂ।
ਮੰਦ ਭਾਗੀ ਜਾ ਗਈ।
ਲਵਲੀ ਦਾ ਜੀ ਲਵਾਤਾ ਇਹਨੇ।
ਉਹ ਮੈਨੂੰ ਆਇਆ ਮੈਂ ਪਿੱਛੋਂ ਆਂਟ ਕੱਢੀ ਹੋਈ ਹੈ ਰੋਡ ਤੂੰ ਹੈ ਭੈਣ ਦਾ ਪਿੱਛੇ ਕੁਛ ਹੈ ਤਾਂ ਹੈ ਨਹੀਂ।
ਕੰਮ ਖੜਾ ਲਵਲੀ ਦਾ।
ਅਸੀਂ ਫੁੱਦੂ ਬੈਠੇ ਆ।
ਬੰਦ ਕਰਤਾ ਬਈ ਚਾਬੀ ਤੋਂ, ਚਾਬੀ ਤੋਂ ਕਿਹੜਾ ਨੀਚੋਂ
ਚਾਬੀ ਉਹਨੂੰ ਨੀਚੋਂ ਹੀ ਹੋ ਗਿਆ।
ਨਾ ਕਹਿੰਦਾ ਮੈਂ ਕੱਢੂ
ਰੇਸ ਨਹੀਂ ਦਿੱਤੀ ਕਲੱਚ।
ਜਮੀ ਬੰਦ, ਜਮੀ ਬੰਦ ਕਰਤਾ ਬਈ ਟਰੈਕਟਰ।
ਉਹ ਰੇਸ ਤਾਂ ਦਿੱਤੀ ਨਹੀਂ। ਅਸੀਂ ਵੀ ਬੈਠੇ ਆ।
ਮਹਿੰਦਰਾ ਹੁੰਦਾ ਉਹ ਤਾਂ ਲਿਖਿਆ ਨਾ।
ਮਹਿੰਦਰਾ ਦਾ
ਉਹ ਨਿਕਲਦਾ ਜਾਊ ਉਰੋਂ ਐਡੀ।
ਉਹ ਕੁੜਦਾ ਬਚਾਉ ਨਹੀਂ ਆਏ ਬਾਗ ਇੱਕ ਵਾਰੀ
ਓਏ ਓਏ ਐਨੀ ਨੀ ਕੁੜੀ ਹੋਈ ਟਰਾਲੀ ਜੀ
ਨਾ ਕੋਈ ਹੈ ਉਰੇ ਦਾ ਉਹ ਹੈ ਦਲ
ਨਹੀਂ ਨਿਕਲਦਾ।
ਦਲਦਲਾ
ਓ ਯਾਰ ਇਹ ਉਹਦਾ ਕੱਢਦੇ ਨਹੀਂ ਆਟ ਵਾਂਗਰੋ ਯਾਰ।
ਉਹ ਖੋਲ ਉਹਨੇ ਪੱਚੀ ਸਕਿੰਟ ਲਾਤੇ।
ਹੋ ਗਿਆ ਓਏ।
ਓਏ ਖੜ ਜਾ ਕਹੀ।
ਓਏ ਆ ਬੜਿਆ ਨਾ ਓਏ, ਹੈਕਰ ਹੋਣਾ, ਹੈਕਰ ਹੋ ਬਾਈ, ਲਵਲੀ ਹੈਕਰ ਹੈ।
ਆ ਹੁਣ ਨਹੀਂ ਬੰਦ ਕਰਦਾ।
ਓਏ ਖੜ ਜਾ।
ਚੱਲ ਕਰ ਲਾ ਦੋ ਰੁਪਈਆਂ ਦਾ ਕੰਮ, ਪਹਿਲਾਂ ਤਾਂ ਫਸਾਤਾ ਟਰੈਕਟਰ। ਉਹ ਨਹੀਂ
ਉਹ ਦੇਖੋ ਉਹਨੂੰ ਅਕਲ ਨਹੀਂ ਤੇ
ਲੈ ਲੈ, ਹੈਵੀ ਡਰਾਈਵਰ ਬਹਿ ਗਿਆ।
ਓਏ ਓਏ ਓਏ
ਓਏ ਕਿਉਂ ਜ਼ੋਰ ਲਵਾਈ ਇਹਨੂੰ ਟਰੈਕਟਰ ਦਾ ਓਏ, ਦਮ ਚੜ ਜੂ ਦਾ।
ਓਏ ਖੜਤਾ ਜਾ ਪਸ਼ੂਆ।
ਓਏ ਮਿੱਟੀ ਪਾ ਉਰੇ ਮੈਂ ਕਹਿਣਾ।
ਉਹ ਪਾ ਥੋੜੀ।
ਹਾਂ ਹੈਂ ਰਾਜ ਦੇਖ ਲੈ ਕਿਹੋ ਜਿਹਾ ਬੇਭਾਗ ਡਰਾਈਵਰ ਆ ਯਾਰ।
ਝੂਸਾ ਡਰਾਈਵਰ ਭੈਣ ਚੋਦ।
ਬਾਬੇ ਤੇਰਾ ਪਤਾ ਲੱਗ ਗਿਆ ਵੀ ਹੈਵੀ ਡਰਾਈਵਰ ਆ ਤੂੰ ਵੀ।
ਤੂੰ ਮੇਰੀ ਗੱਲ ਸੁਣ, ਹੈ ਵੀ ਨਹੀਂ ਓਏ ਕਿਸੇ ਨੂੰ ਮਰਜ਼ੀ ਬੁਲਾ ਹੈ ਬਲੌਗ ਕਰਕੇ ਤੇਰੇ ਕਰਕੇ
ਬੁਲਾਓਗਾ ਬੁਲਾਓਗਾ ਬੁਲਾਓਗਾ। ਹਾਂ
ਭੈਣ ਚੋ ਪਿੱਛੇ ਦਾ ਆਟ ਹੈ ਨੀ ਯਾਰ ਮਾੜਾ ਮੋਟਾ ਵੀ
ਗੋੜਿਆ
ਬਹਾਨਾ ਹੈਗਾ ਤੇਰੇ ਕੋਲ ਤਾਂ।
ਨਹੀਂ ਯਾਰ।
ਹੈ ਸੌਂ ਲੱਗੇ ਡੀ ਮਰਜ਼ੀ
ਟੋਚਨ ਪਾਓ ਬਾਈ, ਲੈ ਪਾਓ ਓਏ ਕਰਾਂ ਟੋਚਨ ਖਿੱਚੀਏ। ਟੋਚਨ ਪਾਉਣਾ ਪੈ ਰਿਹਾ ਭਾਈ। ਓਏ ਆ ਪਵਾ ਦੇ ਉਹਦੇ ਦਾ ਗੱਡ ਦਾ ਟਰੈਕਟਰ।
ਤੇਰੇ ਬਲੌਗ ਕਰਕੇ।
ਚੱਲ ਕਰਾ ਲਾ ਕੰਮ।
ਓਏ ਲਵਲੀ ਕਹਿੰਦਾ ਉਰੇ ਟੋ ਹੈ।
ਬਿੰਦਰ ਵਾਲਾ ਰਮੀ ਵੀ ਸੌਂ ਚ ਖੜ ਕੇ ਦੇਖ ਪਹਿਲਾਂ ਹੁਣ ਆਇਆ।
ਓਏ ਪਿੱਛੇ ਕਰੀ ਹੈਪੀ ਥੋੜਾ ਜਿਹਾ। ਬਸ
ਕਿੱਲੀ ਨਹੀਂ ਹੈਗੀ ਇਹ ਚ, ਕਿੱਲੀ ਨਹੀਂ ਹੈਗੀ।
ਸਾਰੇ ਕੰਮ ਲਾ ਦਿੱਤਾ ਓਏ।
ਬਲੌਗ ਦਰਸ਼ਕਾਂ ਨੂੰ ਸਵਾਦ ਬਹੁਤ ਆਊ ਦੇਖਣ।
ਪੂਰਾ ਸਵਾਦ ਆਊ ਬਲੌਗ ਦਾ ਭਾਈ।
ਜੇ ਇੱਕ ਗੇੜਾ ਕਿਤੇ ਹੋਰ ਲੱਗ ਗਿਆ ਫੇਰ ਤਾਂ ਗੱਲ ਹੀ ਹੋਰ ਹੋ ਜਾਣੀ।
ਜਿਹੜੇ ਜਿਹੜੇ ਵੀਰ ਨੂੰ ਬਲੌਗ ਬਣਨ ਲੱਗੂ ਨਾ ਸਿਰਾ ਭਾਈ ਬਣ ਕੇ ਸਬਸਕ੍ਰਾਈਬ ਕਰ ਦਿਓ, ਨਾਲੇ ਵੀਡੀਓ ਸ਼ੇਅਰ ਕਰ ਦਿਓ ਸਾਡੀ।
ਟਰੈਕਟਰ ਦੱਸਿਓ ਯਾਰ, ਟਰੈਕਟਰ ਤਕੜਾ ਬਹੁਤ ਆ।
ਹੈਂ ਖਿੱਚ ਲਾ, ਖਿੱਚੀ ਮਾੜਾ ਆ।
ਹੈਪੀ।
ਐਂ ਦਾ ਕਦੋਂ ਖੁੱਲੇ ਜੇ ਤਾਂ ਪਤਾ ਹੀ ਨਹੀਂ ਹੁੰਦਾ ਇਹਨਾਂ ਦਾ। ਕਿੱਲੀ ਜੀ ਵਿੰਗੀ ਹੋ ਗਈ ਓਏ। ਨਾ ਹੋਇਆ। ਚੱਲ ਚੱਲ ਚੱਲ, ਓਕੇ ਆ ਓਏ, ਨਿਕਲ ਗਿਆ ਲਾਲਾ। ਬਹੁਤ ਬਹੁਤ ਧੰਨਵਾਦ। ਲੈ ਚੱਲ ਓਏ ਲਵਲੀ, ਲੈ ਰੱਬ ਦਾ ਨਾਂ। ਉਹਨੂੰ ਛੱਡੇ ਉੱਥੇ ਹੈ,
ਆਪਣੇ ਲਵੇ ਨਹੀਂ ਦੱਬਦਾ ਇਹ, ਉਹਨੂੰ ਲੈ ਕੇ
ਉਹਨੂੰ ਚਲਾਉਣੀ ਨਹੀਂ ਆਉਂਦਾ।
ਟਰਾਲੀ ਕੱਸੀ ਹੋਈ ਆ।
ਆਪੀ ਆ ਜੀ ਓਏ, ਆਪੀ ਆ ਜੀ ਘਰੇ।
ਠੀਕ ਆ, ਹੋ ਗਿਆ। ਆ ਰਿਹਾ ਉਹ।
ਆ ਰਿਹਾ, ਲੈ ਕੇ ਜਾਣਾ ਉਹਨੂੰ, ਆਪੀ ਆ ਜੂਗਾ ਤੁਰ।
ਉਰੇ ਲਵਾ ਦਿੰਦੇ ਉਹਨੂੰ ਪੰਜ ਹਜ਼ਾਰ ਤੇ।
ਹਾਂ।
ਉਹ ਬਾਬੇ ਚੱਕ ਲਿਆ ਭੈਣ ਚੋ, ਕਣਕ ਪਾਈ ਹੋਊ ਤੈਨੂੰ। ਖੜੇ ਹੋ ਜਾ ਕੁੜੇ।